ਸ਼ਹੀਦੀ ਸਬਾ ਦਰਾਂਚੀਲਾ ਪ੍ਰਸ਼ਾਸਨ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਲਈ ਕੀਤੇ ਗਏ ਪ੍ਰਬੰਧਾਂ ਕਾਰਨ ਅੱਜ ਜ਼ਿਲ੍ਹਾ ਪਤਰਕੜ ਯੂਨੀਅਨ ਵੱਲੋਂ ਜ਼ਿਲ੍ਹਾ ਰਣਬੀਰ ਕੁਮਾਰ ਜੱਜੀ ਦੀ ਅਗਵਾਈ ਵਿੱਚ ਇੱਕ ਸਮਾਗਮ ਆਯੋਜਿਤ ਕਰਕੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਅਫਜੋਦ ਗਰੇਵਾਲ ਐਸਪੀ ਡੀ ਡਾਕ ਰਾਕੇਸ਼ ਯਾਦਵ ਐਸਡੀਐਮ ਫਤਿਹਗੜ ਸਾਹਿਬ ਸ਼੍ਰੀ ਅਰਵਿੰਦ ਕੁਮਾਰ ਜ਼ਿਲ੍ਹਾ ਲੋਕ ਸੰਪਰਕ ਅਫਸਰ ਸ਼੍ਰੀ ਭਪੇਸ਼ ਚੱਠਾ ਨਗਰ ਕੌਂਸਲਸ ਰਹਨ ਦੇ ਕਾਰਜ ਸாதਕ ਅਫਸਰ ਸ਼੍ਰੀ ਸੰਗੀਤ ਕੁਮਾਰ ਅਤੇ ਸੈਨੀਟਰੀ ਇਨਸਪੈਕਟਰ ਸ਼੍ਰੀ ਮਨੋਜ ਕੁਮਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਸ਼੍ਰੋਮਣੀ ਪੱਤਰਕਾਰ ਭੂਸ਼ਣ ਸੂਦ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਤੇ ਜ਼ਿਲ੍ਹਾ ਜਨਰਲ ਸਕੱਤਰ ਵਿਕਰਮਜੀਤ ਸੋਹੋਤ ਨੇ ਸਟੇਜ ਸੰਚਾਲਨ ਬਖੂਬੀ ਕੀਤਾ ਮੈਂ ਹਮੇਸ਼ਾ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਸਾਡੇ ਪ੍ਰੈਜ਼ੀਡੈਂਟ ਦਾ ਸਾਡੇ ਸਾਰੇ ਪ੍ਰੈਸ ਦੇ ਸਾਥੀਆਂ ਦਾ ਜਿਨ੍ਹਾਂ ਨੇ ਅੱਜ ਇੱਥੇ ਬਲਾਕੇ ਮੈਨੂੰ ਸਨਮਾਨ ਕੀਤਾ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸਨਮਾਨ ਕੀਤਾ ਜੀਮ ਸਾਹਿਬ ਯੂਸਾਫ ਪੂਰੇ ਪ੍ਰਸ਼ਾਸਨ ਨੂੰ ਸਨਮਾਨ ਕੀਤਾ ਕਿਉਂਕਿ ਜਦੋਂ ਕੋਈ ਅਫਸਰ ਸਹਿਬਾਨ ਚੰਗਾ ਕੰਮ ਕਰਦੇ ਹੈ ਪ੍ਰਸ਼ਾਸਨ ਚੰਗਾ ਕੰਮ ਕਰਦਾ ਹੈ ਤਾਂ ਜਿਹੜੀ ਪ੍ਰੈਸ ਹੈ ਜਦੋਂ ਐਪਰੀਸ਼ੀਏਟ ਕਰੇ ਜਦੋਂ ਉਹਨਾਂ ਨੂੰ ਹੌਸਲਾ ਦੇਵੇ ਤਾਂ ਉਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਕਿਉਂਕਿ ਪ੍ਰੈਸ ਸਾਡੇ ਡੈਮੋਕਰੇਸੀ ਦਾ ਚੌਥਾ ਪਿੱਲਰ ਹੈ ਉਹਨਾਂ ਵੱਲੋਂ ਲੋਕਾਂ ਦੇ ਵਿਊਆ ਦੇਖ ਕੇ ਲੋਕਾਂ ਨਾਲ ਗੱਲਬਾਤ ਕਰਕੇ ਅੱਜ ਜਿਹੜਾ ਇਕ ਮਹਾਨ ਸਨਮਾਨ ਸਿਰੋਵਰਖਿਆ ਗਿਆ ਮਹਾਨ ਸਨਮਾਨ ਜਿਹੜਾ ਸਾਡਾ ਕੀਤਾ ਗਿਆ ਇਹ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਦਾ ਇਹਦੇ ਨਾਲ ਜਿੱਥੇ ਸਾਡੇ ਅਫਸਰ ਸਾਹਿਬਾਨਾਂ ਨੂੰ ਹੌਸਲਾ ਮਿਲਦਾ ਅੱਗੇ ਨੂੰ ਵੀ ਹੋਰ ਚੰਗੇ ਕੰਮ ਕਰਨ ਦਾ ਉੱਥੇ ਜਿਹੜੇ ਚੰਗੇ ਕੰਮ ਹੁੰਦੇ ਆ ਉਹਦਾ ਲੋਕਾਂ 'ਚ ਵੀ ਬਹੁਤ ਗੁੱਡ ਮੈਸੇਜ ਜਾਂਦਾ ਔਰ ਅਸੀਂ ਦੇਖਿਆ ਕਿ ਜਿਹੜੇ ਪੂਰੀ ਸੰਗਤ ਹੈ ਪੂਰੇ ਪੰਜਾਬ 'ਚੋਂ ਪੂਰੇ ਹਿੰਦੁਸਤਾਨ 'ਚੋਂ ਦੁਨੀਆ ਦੇ ਕੋਨੇ-ਕੋਨੇ 'ਚੋਂ ਆਈ ਪਰ ਲੇਕਿਨ ਬਹੁਤ ਵਧੀਆ ਸ਼ਾਨਦਾਰ ਪ੍ਰਬੰਧ ਸੀ ਸਬੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਾਂਸੀ ਮਾਨ ਸਾਹਿਬ ਉਹਨਾਂ ਨੇ ਪਹਿਲਾਂ ਮੀਟਿੰਗ ਲੈ ਕੇ ਆਪਣੀ ਦਿਸ਼ਾ ਨਾ ਲਈ ਸੀ ਪੂਰਾ ਚੈੱਕ ਆਊਟ ਕੀਤਾ ਸੀ ਉਹਦੀ ਬਦੌਲਤ ਹੀ ਹੈ ਕਿ ਲੋਕਾਂ ਨੂੰ ਇਸ ਵਾਰ ਕੋਈ ਉਖਾਈ ਨਹੀਂ ਆਈ ਸਭ ਤੋਂ ਵੱਡੀ ਗੱਲ ਜਿਹੜੇ ਆ ਟਾਇਲਟਸ ਦੇ ਬਲਾਕ ਬਣਾਏ ਗਏ 8 ਕਰੋੜ ਰੁਪਏ ਨਾਲ ਉਹਦਾ ਸੰਗਤ ਨੂੰ ਬਹੁਤ ਫਾਇਦਾ ਹੋਇਆ ਬਸਿਸ ਨੂੰ ਫਾਇਦਾ ਹੋਇਆ ਮੈਂ ਤੁਹਾਨੂੰ ਇਹ ਵੀ ਇਸ ਵਿੱਚ ਚਾਹਾਂਗਾ ਕਿ ਪਿਛਲੇ ਸਾਲਾਂ ਦੇ ਵਿੱਚ ਜਦੋਂ ਪਿਛਲੀਆਂ ਸਰਕਾਰਾਂ ਸੀ ਇੱਥੇ ਕੋਈ 네ਗੇਟਿਵ ਮੈਂ ਨਹੀਂ ਗੱਲ ਕਰਨਾ ਚਾਹਾਂਗਾ ਜਿਹੜਾ ਪ੍ਰਬੰਧ ਲਈ ਪੈਸੇ ਹੁੰਦੇ ਸੀ 6 ਲੱਖ 10 ਲੱਖ ਇਸ ਤਨਾ ਤਕਰੀਬ ਨਾ ਹੁੰਦੇ ਸੀ ਲੇਕਿਨ ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ 40 ਲੱਖ ਦੇ ਕਰੀਬ ਸਾਡੀ ਪ੍ਰਸ਼ਾਸਨ ਨੂੰ ਦਿੱਤਾ ਉਹਦੇ ਨਾਲ ਬਹੁਤ ਫਾਇਦਾ ਹੋਇਆ ਕਹੇ ਸੀ ਪਾਰਕਾਂ ਖਰੀਦੀਆਂ ਤੇ ਹੋਰ ਪ੍ਰਬੰਧ ਸੀ ਬੜੇ ਸ਼ਾਨਦਾਰ ਸੀ ਸੋ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪ੍ਰੈਸ ਦਾ ਫਤੇਗੜ ਸਾਹਿਬ ਜੀ ਦਾ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਕਿ ਹਮੇਸ਼ਾ ਚੰਗੇ ਕੰਮਾਂ ਨੂੰ ਅਪਰੀਸ਼ੀਏਟ ਕਰਦੇ ਆਂ ਔਰ ਜਿੱਥੇ ਸਾਡੀ ਘਰੇ ਗਲਤੀ ਹੁੰਦੀ ਆ ਉਥੇ ਲੋਕਾਂ ਸਾਹਮਣੇ ਲੈ ਕੇ ਸੱਭੇ ਸਾਨੂੰ ਵੀ ਕੁਐਸਚਨ ਪੁੱਛਦੇ ਨੇ ਇਹ ਇੱਕ ਸਾਡੀ ਪ੍ਰੈਸ ਦੀ ਖੁਬਈ ਇਹਨਾਂ ਦੀ ਮੈਂ ਸਮਝਦਾ ਬਹੁਤ ਵੱਡੀ ਅਚੀਵਮੈਂਟ ਹੈ ਕਿ ਜਦ ਕੋਈ ਚੰਗਾ ਕੰਮ ਹੁੰਦਾ ਤਾਂ ਉਹਨੂੰ ਐਪਰੀਸ਼ੀਏਟ ਵੀ ਕਰਦੇ ਆ ਜੇ ਕੋਈ ਗਲਤ ਕੰਮ ਕਰਦਾ ਤਾਂ ਉਹ ਉਹ ਵੀ ਲਿਖਦੇ ਆ ਇਹ ਪ੍ਰੈਸ ਦਾ ਅਸਲ ਮਕਸਦ ਹੀ ਹੁੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਾਨ ਸਤ ਕਰ ਦਿੱਤਾ ਤੇ ਸਭੇ ਹੌਸਲਾ ਵਧਾਏ ਧੰਨਵਾਦ